ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one, ਇਹ ਆਪਣਾ ਕੰਟੈਕਟ ਨੰਬਰ ਆ। ਉਹ ਤਾਂ ਹਵਾ ਨਾਲ ਖੜਕਿਆ। ਤੇ ਇਹ ਮਲ ਕਾਟਨ ਦੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਏ ਨੇ ਤੇ ਇਹਨਾਂ ਦੇ ਨਾਲ ਦੁਪੱਟੇ ਨੇ। ਇਹਨਾਂ ਨੂੰ ਆਪਾਂ ਖੋਲ੍ਹ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਆ ਤੇ ਬਹੁਤ ਪਿਆਰਾ ਸੂਟ ਆ। ਜੇ ਇਹਨਾਂ ਤੇ ਲਾਈਨਿੰਗ ਤੁਹਾਨੂੰ ਲੱਗਦਾ ਕਿ ਹਲਕਾ ਸੀ ਥਰੂ ਹੈਗਾ ਤਾਂ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਨਹੀਂ ਕੋਈ ਐਡੀ ਖਾਸ ਲੋੜ ਵੀ ਨਹੀਂ ਹੈਗੀ। ਠੀਕ ਹੈ ਜੀ। ਤੇ ਸੈਂਤੀ ਸੌ ਇਹਨਾਂ ਦੀ ਕਾਸਟ ਹੋਏਗੀ ਤੇ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਆਹ ਦੇਖੋ, ਬਹੁਤ ਪਿਆਰਾ ਕਲਰ ਆ ਆਹ, ਸੈਂਤੀ ਸੌ ਕਾਸਟ ਆ। ਤੇ ਆਹ ਦੇਖੋ ਇਹਦੀ ਸਲਵਾਰ, ਬਟਰ ਕਾਟਨ ਦੀ ਬਹੁਤ ਜ਼ਿਆਦਾ ਸੌਫਟ ਮਟੀਰੀਅਲ ਦੀ ਨਾਲ ਸਲਵਾਰ ਆ। ਆਹ ਦੇਖੋ, ਤੇ ਆਹ ਇਹਦੀ ਸ਼ਰਟ ਰਹੇਗੀ। ਮਾਸੀ ਮਾੜੇ ਖੋਲਿਓ। ਆਹ ਦੇਖੋ, ਆਹ ਇਹਦੀ ਸ਼ਰਟ ਰਹੇਗੀ। ਸਟੱਫ ਬਹੁਤ ਜ਼ਿਆਦਾ ਫਾਈਨ, ਬਹੁਤ ਪਿਆਰਾ। ਤੇ ਇਹਦਾ ਦੁਪੱਟਾ ਖੋਲਿਓ ਮਾਸੀ। ਮਲ ਕਾਟਨ ਦਾ ਹੀ ਇਹਦੇ ਵਿੱਚ ਦੁਪੱਟਾ ਤੇ ਬਹੁਤ ਜ਼ਿਆਦਾ ਸੌਫਟ ਹੈਗਾ। ਤੇ ਆਲੇ ਦੁਆਲੇ ਤੁਸੀਂ ਲੇਸ ਦੀ ਫਿਨਿਸ਼ਿੰਗ ਕਰਾ ਸਕਦੇ ਹੋ। ਤੇ ਇਹਨਾਂ ਦੇ ਸਲਵਾਰਾਂ ਤੇ ਸੂਟਾਂ ਸੂਟ ਤੇ ਜਿਵੇਂ ਤੁਸੀਂ ਅਸੀਂ ਅੱਗੇ ਤਿਆਰ ਕਰਕੇ ਦਿੰਨੇ ਆ ਇਦਾਂ ਵਰਕ ਵਗੈਰਾ ਨਾਲ, ਉਦਾਂ ਤੁਸੀਂ ਵਰਕ ਕਰਾ ਕੇ ਰੈਡੀ ਕਰਵਾ ਸਕਦੇ ਹੋ। ਆ ਦੇਖੋ, ਐਨ ਖੁੱਲਾ ਡੁੱਲਾ, ਐਨ ਵਧੀਆ ਦੁਪੱਟਾ ਸੋਹਣਾ। ਠੀਕ ਹੈ ਜੀ, ਇਹ ਕਲਰ ਹੋ ਗਿਆ। ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਆ ਹੈਗਾ। ਇਹ ਲੈਵੈਂਡਰ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ। ਆ ਦੇਖੋ, ਆ ਸਲਵਾਰ ਰਹੇਗੀ ਇਹਦੀ ਤੇ ਆ ਰਹੇਗੀ ਸ਼ਰਟ। ਆ ਦੇ ਇਸ ਤਰ੍ਹਾਂ ਹੋਏਗਾ। ਤੇ ਇਹਦੇ ਤੇ ਸਲਵਾਰ ਤੇ ਜਾਂ ਸੂਟ ਤੇ ਜਿੱਦਾਂ ਵੀ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਵਰਕ ਵੀ ਹੋ ਜਾਏਗਾ। ਤੇ ਮਲ ਕਾਟਨ ਦੇ ਵਿੱਚ ਹੈਗਾ ਆ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਬਹੁਤ ਪਿਆਰਾ, ਬਹੁਤ ਸੋਹਣਾ। ਇਹ ਕਿੰਨਾ ਸੋਹਣਾ ਨਵਾਂ ਜਿਹਾ ਕਲਰ ਆ ਹਨਾ ਵੀ। ਤੇ ਇਹਨਾਂ ਦੇ ਸੂਟ ਤੁਹਾਨੂੰ ਮਿਲ ਜਾਣਗੇ ਆਪਣੇ ਕੋਲ, ਪੰਜ ਪੰਜ ਛੇ ਛੇ ਪੀਸ ਹੈਗੇ ਨੇ ਤੇ ਮਿਲ ਜਾਣਗੇ ਤੁਹਾਨੂੰ ਸਭ ਨੂੰ ਸੂਟ, ਹਨਾ। ਆ ਦੇਖੋ, ਬਹੁਤ ਪਿਆਰਾ ਦੁਪੱਟਾ। ਆ ਦੇਖੋ, ਦੁਪੱਟੇ ਨੂੰ ਮੈਂ ਫੜ ਕੇ ਦਿਖਾਉਣੀ ਆ। ਇਹ ਨਾ ਤਾਂ ਸਿਰ ਤੋਂ ਖਿਸਕਦਾ ਤੇ ਐਨ ਵਧੀਆ ਦੁਪੱਟਾ। ਆਲੇ ਦੁਆਲੇ ਤੁਸੀਂ ਲੇਸ ਦੀ ਫਿਨਿਸ਼ਿੰਗ ਕਰਾ ਕੇ ਇਹਨੂੰ ਲੈ ਸਕਦੇ ਹੋ। ਠੀਕ ਹੈ ਜੀ, ਇਹ ਹੋ ਗਿਆ। ਨੈਕਸਟ ਲਓ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਗ੍ਰੀਨ ਕਲਰ ਦੀ ਇਹਦੇ ਨਾਲ ਸਲਵਾਰ ਹੈਗੀ ਆ।
ਮੂੰਗੀ ਆ ਮੂੰਗੀ। ਆ ਤੇ
ਹੂੰ ਤੇ ਆ ਇੱਕ ਮਿੰਟ ਖੋਲਿਓ ਬੀਬੀ, ਕਹਿੰਦੇ ਖੋਲ ਕੇ ਦਿਖਾਇਆ ਕਰੋ, ਫਿਰ ਜ਼ਿਆਦਾ ਸੋਹਣਾ ਕਲਰ ਦਾ ਪਤਾ ਲੱਗ ਜਾਂਦਾ। ਆ ਇਹਦੀ ਸ਼ਰਟ ਹੈਗੀ, ਉੱਤੇ ਸਲਵਾਰ ਰੱਖ ਦਿਓ ਹੁਣ। ਲਓ ਜੀ, ਆ ਇਸ ਤਰ੍ਹਾਂ ਬਣੇਗਾ ਤੇ ਇਹਨਾਂ ਤੇ ਤੁਸੀਂ ਵਰਕ ਵਗੈਰਾ ਕਰਾ ਕੇ ਰੈਡੀ ਕਰਵਾ ਸਕਦੇ ਹੋ। ਤੇ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਸਾਰੇ ਸੂਟ ਇਹਦੇ ਵਿੱਚ ਵੀਡੀਓ ਦੇ ਵਿੱਚ ਮਲ ਕਾਟਨ ਦੇ ਹੈਗੇ ਆ।
ਦੇਖ ਲੈ, ਨਵੇਂ ਨਵੇਂ ਨੌ, ਨਵਾਂ ਨਵਾਂ ਕੱਪੜਾ। ਲਓ ਜੀ, ਆਹ ਦੇਖੋ, ਬਹੁਤ ਪਿਆਰਾ ਕਲਰ ਆ, ਬਹੁਤ ਸੋਹਣਾ ਦੁਪੱਟਾ। ਸੈਂਤੀ ਸੌ ਇਹਦੀ ਕਾਸਟ ਰਹੇਗੀ, ਸ਼ਿਪਿੰਗ ਚਾਰਜੇਸ ਐਕਸਟਰਾ ਹੋਣਗੇ। ਲਓ ਜੀ, ਇਹ ਸੂਟ ਪਹਿਲਾਂ ਸ਼ਿਫੋਨ ਦੇ ਵਿੱਚ, ਚਿਨੋਨ ਦੇ ਵਿੱਚ ਆਇਆ ਸੀਗਾ ਤੇ ਹੁਣ ਇਹ ਆਪਾਂ ਨੇ ਖੁਦ ਰੈਡੀ ਕਰਵਾਇਆ ਮਲ ਕਾਟਨ ਦੇ ਵਿੱਚ, ਠੀਕ ਹੈ ਜੀ। ਤੇ ਇਹ ਪੀਚ ਕਲਰ ਹੈਗਾ ਤੇ ਤੁਹਾਨੂੰ ਮੈਨੂੰ ਦੱਸਣਾ ਪਏਗਾ ਕਿ ਵੀ ਇਹ ਤੁਸੀਂ ਮਲ ਕਾਟਨ ਵਾਲੇ ਦੀ ਫੋਟੋ ਭੇਜੀ ਆ ਜਾਂ ਫਿਰ ਤੁਸੀਂ ਭੇਜੀ ਆ ਚਿਨੋਨ ਵਾਲੇ ਦੀ, ਠੀਕ ਹੈ ਜੀ। ਆਹ ਪੀਚ ਸਲਵਾਰ ਰਹੇਗੀ, ਆਹ ਸ਼ਰਟ ਰਹੇਗੀ ਤੇ ਆਹ ਇਹਦਾ ਦੁਪੱਟਾ ਰਹੇਗਾ। ਸੈਂਤੀ ਸੌ ਇਹਦੀ ਕਾਸਟ ਰਹੇਗੀ, ਠੀਕ ਹੈ ਜੀ। ਸੇਮ ਐਜ਼ it ਬਣਾਤਾ, ਦੇਖ ਲਓ, ਉਹੀ ਮਲ ਕਾਟਨ ਦੇ ਉੱਪਰ, ਕਿਉਂਕਿ ਇਹ ਬਹੁਤ ਪਸੰਦ ਕੀਤਾ ਸੀ ਤੇ ਭੈਣਾਂ ਨੇ ਡਿਮਾਂਡ ਕਰਕੇ ਬਣਵਾਇਆ ਵੀ ਸਾਨੂੰ ਮਲ ਕਾਟਨ ਤੇ ਵੀ ਰੈਡੀ ਕਰਕੇ ਦਿਓ, ਠੀਕ ਹੈ ਜੀ। ਆਹ ਲਓ, ਦੁਪੱਟਾ ਇਹਦਾ ਰਹੇਗਾ ਤੇ ਆਹ ਇਹਦਾ ਸੂਟ ਹੋ ਗਿਆ। ਲਓ ਜੀ, ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਇਹ ਸਕਿਨ ਕਲਰ ਦੇ ਵਿੱਚ ਹੈਗਾ। ਜਦੋਂ ਸਲਵਾਰ ਦੇ ਉੱਪਰ ਇਹਦੇ ਵਿੱਚੋਂ ਕਲਰ ਪੈ ਗਏ ਨਾ, ਤਾਂ ਇਹਨੇ ਬਹੁਤ ਜ਼ਿਆਦਾ ਸੋਹਣਾ ਹੋ ਜਾਣਾ, ਹਨਾ। ਆਹ ਦੇਖੋ, ਲਓ, ਇਹ ਪ੍ਰਿੰਟ ਆ ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਸੈਂਤੀ ਸੌ ਕਾਸਟ ਰਹੇਗੀ। ਭੈਣੇ, ਨਾਲੇ ਆਪਾਂ ਸਾਰਿਆਂ ਦੀ ਦੱਸ ਦਿੰਦੇ ਆ ਹਨਾ ਕਾਸਟ ਵਿੱਚ, ਤੇ ਦੁਬਾਰੇ ਦੁਬਾਰੇ ਫੇਰ ਮੈਸੇਜ ਕਰਕੇ ਪੁੱਛੀ ਜਾਂਦੇ ਆ ਹਨਾ। ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਨ ਧਿਆਨ ਨਾਲ ਦੇਖਿਆ ਕਰੋ, ਠੀਕ ਹੈ ਜੀ। ਆਹ ਦੇਖੋ, ਬਹੁਤ ਪਿਆਰਾ ਦੁਪੱਟਾ ਇਹਦਾ। ਇਹਨੇ ਜਦੋਂ ਸੂਟ ਨੇ ਬਣ ਗਿਆ ਤਾਂ ਇਹਨੇ ਬਹੁਤ ਜ਼ਿਆਦਾ ਸੋਹਣਾ ਹੋ ਜਾਣਾ। ਲਓ ਜੀ, ਇਹ ਹੋ ਗਿਆ। ਸਾਰੇ ਇੱਕ ਤੋਂ ਇੱਕ ਕਲਰ ਆ। ਲਓ ਜੀ, ਨੈਕਸਟ ਕਲਰ ਆ ਆ ਗਿਆ। ਇਹ ਹੋ ਗਿਆ ਬਰਾਊਨ ਜਿਹੇ ਕਲਰ ਦੇ ਵਿੱਚ। ਆਹ ਸਲਵਾਰ ਰਹੇਗੀ ਇਹਦੀ, ਆਹ ਰਹੇਗੀ ਸ਼ਰਟ। ਆਹ ਦੇਖੋ, ਉੱਪਰ ਪਿਆ ਬਹੁਤ ਸੋਹਣਾ ਲੱਗ ਰਿਹਾ ਤੇ ਇਹਦਾ ਦੁਪੱਟਾ ਖੋਲ ਕੇ ਦਿਖਾਉਂਦੇ ਆਪਾਂ ਤੁਹਾਨੂੰ। ਇਹਦਾ ਡਿਜ਼ਾਈਨ ਅਲੱਗ ਤੋਂ ਹੈਗਾ ਦੁਪੱਟੇ ਦਾ। ਆਹ ਦੇਖੋ, ਇਸ ਤਰ੍ਹਾਂ ਇੱਕ ਸਾਈਡ ਦੇ ਉੱਪਰ ਨੂੰ ਐ ਹੋਇਆ ਹੋਇਆ, ਉਧਰੋਂ ਦੇਖੋ ਐਵੇਂ ਆ। ਕਲਰ ਵੀ ਬਹੁਤ ਸੋਹਣਾ ਤੇ ਦੁਪੱਟੇ ਦਾ ਡਿਜ਼ਾਈਨ ਵੀ ਡਿਫਰੈਂਟ ਹੈਗਾ, ਠੀਕ ਹੈ ਜੀ। ਇਹ ਸੂਟ ਹੋ ਗਿਆ ਨੈਕਸਟ, ਬਹੁਤ ਪਿਆਰਾ ਸਟੱਫ ਆ ਸਾਰਾ। ਲਓ ਜੀ, ਆਹ ਸੂਟ ਵੀ ਆਪਣਾ ਪਹਿਲਾਂ ਚਿਨੋਨ ਦੇ ਉੱਪਰ ਆਇਆ ਸੀ ਤੇ ਹੁਣ ਇਹ ਮਲ ਦੇ ਉੱਪਰ ਰੈਡੀ ਕਰਵਾਇਆ ਆਪਾਂ ਨੇ, ਮਲ ਕਾਟਨ ਤੇ। ਆਹ ਦੇਖੋ, ਖੋਲਿਓ ਮਾੜਾ, ਇਹਦੇ ਉੱਤੇ ਰੱਖ ਦਿਓ ਬੀਬੀ ਸਲਵਾਰ। ਇਹ ਬਹੁਤ ਸੋਹਣਾ ਮਿੱਠਾ ਮਿੱਠਾ ਕਲਰ ਆ ਤੇ ਤੁਸੀਂ ਮੈਨੂੰ ਦੱਸਿਓ ਵੀ ਇਹ ਮਲ ਕਾਟਨ ਦੇ ਉੱਪਰ ਆ ਜਿਹੜਾ, ਉਹਦੀ ਫੋਟੋ ਭੇਜੀ ਆ ਤੁਸੀਂ, ਹਨਾ। ਆਹ ਖੋਲਿਓ ਦੁਪੱਟਾ। ਲਓ ਜੀ, ਇਹਦੇ ਵਿੱਚ ਆਹ ਕਲਰ ਹੈਗਾ।
ਜਿਹੜੇ ਲਾਈਟ ਜਿਹੇ ਕਲਰ ਨੇ ਉਹਨਾਂ ਨੂੰ ਤਾਂ ਚਾਹੇ ਅੰਡਰ ਸ਼ਰਟ ਬਣਵਾ ਲਿਓ, ਚਾਹੇ ਮਤਲਬ ਕੱਲੀ ਸ਼ਰਟ ਤੇ ਲਾਈਨਿੰਗ ਲਗਵਾ ਲਿਓ, ਹਨਾ, ਤੇ ਲਗਾਉਣੀ ਪੈਣੀ ਹੈ। ਜਿਹੜੇ ਡਾਰਕ ਕਲਰ ਨੇ ਉਹਨਾਂ ਤੇ ਲੋੜ ਨਹੀਂ ਹੈਗੀ। ਠੀਕ ਹੈ ਜੀ। ਬਾਕੀ ਜਿਹਨੇ ਲਗਵਾਉਣੀ ਹੈ ਲਗਵਾ ਵੀ ਸਕਦਾ।
ਹਾਂ
ਲਓ ਜੀ, ਆਹ ਕਲਰ ਬਹੁਤ ਜ਼ਿਆਦਾ ਸੋਹਣਾ, ਇਸ ਕਲਰ ਦੇ ਉੱਤੇ ਮੇਰਾ ਵੀ ਰੈਡੀ ਹੋ ਰਹੀ ਹੈ ਸ਼ਰਟ। ਲਓ ਜੀ, ਮੇਰਾ ਚੱਲਦਾ ਚੱਲਦਾ ਕੈਮਰਾ ਹੀ ਬੰਦ ਹੋ ਗਿਆ ਸੀ, ਪਤਾ ਨਹੀਂ ਕੀ ਹੋ ਗਿਆ ਸੀ। ਆਹ ਦੇਖੋ, ਬਹੁਤ ਪਿਆਰਾ ਸੂਟ ਆ ਇਹ। ਆਹ ਸਲਵਾਰ ਆ ਹੈ।
ਹਾਂ, ਸਲਵਾਰ ਦਾ ਕਹਿੰਦੀ ਮੈਂ ਕਿਹਾ ਕਿੰਨਾ ਸੋਹਣਾ।
ਹਾਂ, ਬੀਬੀ ਕਹਿੰਦੇ ਸਲਵਾਰ ਦਾ ਬਹੁਤ ਸੋਹਣਾ ਰੰਗ ਆ, ਸੱਚੀ ਬਹੁਤ ਸੋਹਣਾ ਕਲਰ ਆ ਇਹ, ਡਿਫਰੈਂਟ ਜਿਹਾ, ਤੇ ਇਹਦਾ ਦੁਪੱਟਾ ਵੀ ਡਿਫਰੈਂਟ ਆ। ਆ ਦੇਖੋ, ਬਹੁਤ ਸੋਹਣਾ ਸੂਟ ਆ। ਇਹਦੇ ਤੁਸੀਂ ਲੈ ਸਕਦੇ ਹੋ ਸਾਤੋਂ ਜਿੰਨੇ ਮਰਜ਼ੀ ਪੀਸ। ਠੀਕ ਹੈ ਜੀ। ਆ ਦੇਖੋ, ਬਹੁਤ ਪਿਆਰਾ ਸੂਟ ਆ, ਜਿਹਨੇ ਲੈਣਾ ਤੁਸੀਂ ਲੈ ਸਕਦੇ ਹੋ। ਲਓ ਜੀ, ਨੈਕਸਟ ਕਲਰ ਹੈਗਾ ਇਹ ਗਾਜਰੀ ਜਿਹਾ ਸ਼ੇਡ, ਗੱਜਰ ਵਰਗਾ।
ਹੂੰ
ਆ ਦੇਖੋ, ਆ ਇਹਦੀ ਸ਼ਰਟ ਰਹੇਗੀ
ਹੂੰ
ਤੇ ਆ ਇਹਦੀ ਸਲਵਾਰ ਰਹੇਗੀ। ਸਲਵਾਰ ਬਟਰ ਕਾਟਨ ਦੇ ਉੱਪਰ ਆ ਸਾਰਿਆਂ ਦੀ ਲੱਗੀ ਹੋਈ, ਬਹੁਤ ਜ਼ਿਆਦਾ ਫਾਈਨ ਕੁਆਲਿਟੀ ਦੇ ਵਿੱਚ ਆ। ਤੇ ਆ ਇਹਦਾ ਦੁਪੱਟਾ ਰਹੇਗਾ, ਦੁਪੱਟਾ ਵੀ ਬਹੁਤ ਸੋਹਣਾ। ਆ ਦੇਖੋ, ਲਓ ਜੀ, ਇੱਧਰ ਵੀ ਬਾਰਡਰ ਹੈਗਾ, ਫੋਰ ਸਾਈਡ ਬਾਰਡਰ ਦੀ ਤਰ੍ਹਾਂ ਬਣਿਆ ਹੋਇਆ, ਤੇ ਤੁਸੀਂ ਨਾਲ ਲੇਸਿਸ ਦੀ ਫਿਨਿਸ਼ਿੰਗ ਲਗਵਾ ਸਕਦੇ ਹੋ। ਸੈਂਤੀ ਸੌ ਦਾ ਸੂਟ ਰਹੇਗਾ। ਲਓ ਜੀ, ਨੈਕਸਟ ਸੂਟ ਆ ਹੈਗਾ, ਇਹ ਵੀ ਬਹੁਤ ਪਿਆਰਾ ਕਲਰ ਆ। ਮਾਸੀ ਇੱਧਰ ਨੂੰ ਖਿੱਚੋ। ਆ ਵਿੱਚੋਂ ਆਪਾਂ ਨੇ ਆ ਵੀ ਚੱਕ। ਲਓ ਜੀ, ਆ ਦੇਖੋ, ਆ ਇਹਦੀ ਪ੍ਰਿੰਟ ਰਹੇਗਾ ਸ਼ਰਟ ਦਾ ਤੇ ਆ ਇਹਦਾ ਇਹਦੀ ਸਲਵਾਰ ਰਹੇਗੀ। ਦੇਖੋ ਕਲਰ ਕਿੰਨਾ ਪਿਆਰਾ ਤੇ ਦੁਪੱਟਾ ਉਦੋਂ ਵੀ ਜ਼ਿਆਦਾ ਸੋਹਣਾ ਹੈਗਾ।
ਹੂੰ
ਇਹਦੇ ਵੀ ਸਾਈਡ ਦੇ ਉੱਤੇ ਜਿਹੜੇ ਫਲਾਵਰਸ ਨੇ ਉਹਦੇ ਤਰ੍ਹਾਂ ਬਣਿਆ ਹੋਇਆ।
ਹੂੰ
ਆ ਦੇਖੋ, ਸਾਈਡ ਤੇ ਬਾਰਡਰ ਬਣਿਆ ਹੋਇਆ, ਜ਼ਿਗਜ਼ੈਗ ਵੀ ਹੈਗਾ। ਆ ਦੇਖੋ, ਲਓ ਜੀ, ਉਧਰ ਦੇਖੋ ਦੁਪੱਟਾ ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਬਹੁਤ ਸੋਹਣਾ ਇਹਦਾ।
ਹੂੰ।
ਇਹ ਵੀ ਤੁਸੀਂ ਲੈ ਸਕਦੇ ਹੋ।
ਲੈ ਸਕਦੇ ਹੋ ਭਾਈ।
ਲੈ ਬੀਬੀ, ਕੀ ਬੀਬੀ ਨੇ ਵੀ ਡਾਇਲੌਗ ਛੱਡਤਾ।
ਲੈ ਸਕਦੇ ਹੋ ਭਾਈ।
ਹਾਂ, ਬੀਬੀ ਕਹਿੰਦੇ ਲੈ ਸਕਦੇ ਹੋ ਭਾਈ। ਨੈਕਸਟ ਸੂਟ ਆ ਵੀ ਹੈ ਨਾ, ਪਹਿਲਾਂ ਆਪਣਾ ਸ਼ਿਫੋਨ ਦੇ ਚਨੋਨ ਦੇ ਉੱਪਰ ਬਣਿਆ ਸੀ। ਮੈਂ ਚਨੋਨ ਤੇ ਸ਼ਿਫੋਨ 'ਚ ਹੀ ਕਨਫਿਊਜ਼ ਹੋ ਜਾਂਦੀ ਹਾਂ।
ਹਾਂ।
ਚਨੋਨ ਦੇ ਵਿੱਚ ਬਣਿਆ ਸੀ। ਇਹ ਵੀ ਤੁਹਾਨੂੰ ਦੱਸਣਾ ਪਏਗਾ ਕਿ ਮਲ ਕਾਟਨ ਦੇ ਉੱਪਰ ਆ, ਹਨਾ। ਤੇ ਆ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਆ।
ਹੂੰ
ਆ ਦੇਖੋ, ਲਓ ਜੀ, ਬਹੁਤ ਸਰਦਾਰੀ ਜਿਹੇ ਕਲਰ ਨੇ ਸਾਰੇ ਸੂਟਾਂ ਦੇ।
ਤੇ ਆਹ ਇਹਦਾ ਦੁਪੱਟਾ ਰਹੇਗਾ। ਜਿਹੜੇ ਪਹਿਲਾਂ ਮਤਲਬ ਸ਼ਿਫੋਨ ਚਨੋਨ ਦੇ ਉੱਪਰ ਬਣੇ ਸੀਗੇ, ਉਹਨਾਂ ਦੇ ਦੁਪੱਟੇ ਸਾਰਿਆਂ ਦੇ ਐਵੇਂ ਸੇਮ ਨੇ, ਨੀਚੇ ਵਿੱਚ ਵੀ ਨਿੱਕੀ ਨਿੱਕੀ ਬੂਟੀ ਆ ਤੇ ਸਾਈਡ ਤੇ ਇਸ ਤਰ੍ਹਾਂ ਬਣਿਆ ਹੋਇਆ ਹਨਾ। ਲਓ, ਇਹ ਵੀ ਲੈ ਸਕਦੇ ਹੋ। ਲਓ, ਹੁਣ ਇੱਕ ਰਹਿ ਗਿਆ ਲਾਸਟ ਸੂਟ, ਇਹ ਵੀ ਬੜਾ ਸੋਹਣਾ ਹੈਗਾ। ਲਓ ਜੀ, ਆਪਾਂ ਇਸੇ ਤਰ੍ਹਾਂ ਤਹਾਂ ਲਾ ਕੇ ਰੱਖਦੇ ਹਾਂ। ਲਓ ਜੀ, ਇਹ ਹੈਗਾ ਗ੍ਰੇ ਕਲਰ ਦੇ ਵਿੱਚ ਤੇ ਇਹ ਇਹਦੇ ਨਾਲ ਸਲਵਾਰ ਹੈਗੀ ਆ ਗ੍ਰੇ ਸ਼ੇਡ ਦੀ ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਲਓ ਜੀ, ਆਹ ਇਹਦਾ ਦੁਪੱਟਾ ਹੈਗਾ, ਬਹੁਤ ਸੋਹਣਾ ਸੂਟ ਹੈ ਇਹ ਵੀ। ਠੀਕ ਹੈ ਜੀ। ਲਓ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਫੁੱਲ ਦੇਖਿਆ ਕਰੋ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।